ਸਿੰਧੂ ਪ੍ਰਧਾਨ ਜਿੰਦਾਬਾਦ, ਸਿੰਧੂ ਪ੍ਰਧਾਨ ਜਿੰਦਾਬਾਦ, ਬੀਬੀ ਗੁਰਮੀਤ ਕੌਰ ਜਿੰਦਾਬਾਦ, ਬੀਬੀ ਗੁਰਮੀਤ ਕੌਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ਿੰਦਾ ਜਿੰਦਾਬਾਦ, ਸ਼ਿੰਦਾ ਪ੍ਰਧਾਨ ਜਿੰਦਾਬਾਦ, ਬੀਬੀ ਗੁਰਮੀਤ ਜਿੰਦਾਬਾਦ, ਬੀਬੀ ਗੁਰਮੀਤ ਜਿੰਦਾਬਾਦ। ਆਮ
ਭਗਵੰਤ ਸਿੰਘ ਮਾਨ ਅਤੇ ਆਪਣੇ ਹਲਕਾ ਇੰਚਾਰਜ ਬਲਦੇਵ ਸਿੰਘ ਮੈਦਈਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਸਾਨੂੰ ਕਾਬਿਲ ਸਮਝਿਆ ਸਮਝਿਆ ਗਿਆਰਾਂ ਨੰਬਰ ਵਾਰਡ 'ਚ ਉਮੀਦਵਾਰੀ ਦਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਚੁਣਿਆ ਅਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਉਹਨਾਂ ਦਾ ਬਹੁਤ ਧੰਨਵਾਦ। ਮੇਰਾ ਨਾਮ ਛਿੰਦਾ, ਵਾਰਡ ਨੰਬਰ ਗਿਆਰਾਂ, ਰਾਜਾ ਸਾਂਸੀ ਨਗਰ ਪੰਚਾਇਤ। ਅਸੀਂ ਨਾ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮੰਨ ਲਓ ਜਿਸ ਤਰ੍ਹਾਂ ਪੜ੍ਹਾਈ ਵਿੱਦਿਆ ਦੇ ਚੱਕਰ 'ਚ ਪਲੱਸ ਟੂ ਸਕੂਲ ਤੇ ਹੈ, ਪਰ ਇੱਥੇ ਮੈਡੀਕਲ ਨਾਨ ਮੈਡੀਕਲ ਨਹੀਂ ਹੈ। ਉਹ ਨਾਨ ਮੈਡੀਕਲ ਤੇ ਮੈਡੀਕਲ ਕਰਵਾਇਆ ਜਾਵੇਗਾ, ਜੋ ਗਰੀਬ ਬੱਚੇ ਵੀ ਆਪਣਾ ਮੈਡੀਕਲ ਤੇ ਨਾਨ ਮੈਡੀਕਲ ਪੜ੍ਹ ਸਕਣ। ਉਸ ਤਰ੍ਹਾਂ ਮੈਡੀਕਲ ਪੜ੍ਹਨ ਵਾਸਤੇ ਬੱਚਿਆਂ ਨੂੰ ਦੂਰ ਜਾਣਾ ਪੈਂਦਾ ਵਾ। ਹੋਰ ਇੱਥੇ ਮੰਨ ਲਓ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਭ- ਭਗਵੰਤ ਮਾਨ ਵੱਲੋਂ। ਉਹ ਦੂਜਾ ਮੁਹੱਲਾ ਕਲੀਨਿਕ ਖੋਲ੍ਹੇ ਗਏ ਦੋ। ਫਿਰ ਤਾਂ ਛੱਪੜ ਸੀ, ਛੱਪੜ ਦੀ ਸਫਾਈ ਕਰਕੇ ਥਰਮਲ ਦੂਜਾ ਥਾਪਰ ਥਾਪਰ ਪਲਾਂਟ ਬਣਾਇਆ ਗਿਆ। ਸਕੂਲ ਦੀ ਗਰਾਊਂਡ, ਮੰਨ ਲਓ ਪਾਰਕ ਬਣਾਈਆਂ ਗਈਆਂ ਨੇ। ਮੰਨ ਲਓ ਹੋਰ ਵੀ ਆਉਣ ਵਾਲੇ ਕੰਮ ਜਿਹੜੇ ਅਧੂਰੇ ਰਹਿ ਗਏ, ਕੀਤੇ ਜਾਣਗੇ। ਪਬਲਿਕ ਨੂੰ ਮੈਸੇਜ ਇਹੋ ਦੇਵਾਂਗੇ ਵੀ ਸ- ਮੰਨ ਲਓ ਸਾਡਾ ਸਾਥ ਦਿਓ ਪਾਰਟੀ ਦਾ, ਸਾਨੂੰ ਪਾਰਟੀ ਦੇ ਵਿੱਚ ਲਿਆਓ ਤੇ ਅਸੀਂ ਜੋ ਵੀ ਅਧੂਰੇ ਕੰਮ ਸਾਰੇ ਪ- ਪ- ਪਿੰਡ ਦੇ ਕੀਤੇ ਜਾਣਗੇ।